ਦੇਸ਼ ਵਿਦੇਸ਼ ਬੈਠੀ ਹੋਈ ਹਰ ਸੰਗਤ ਜੀਓ, ਪਿੱਛੇ ਅਸੀਂ ਵੇਖਿਆ ਸੀ ਕਿ ਇਤਿਹਾਸ ਸਰੂਪਾਂ ਦਾ, ਵੀ ਮਹਾਰਾਜ ਦੇ ਸਮੇਂ ਕੀ ਇਤਿਹਾਸ ਲੱਗਾ, ਉਹ ਤੁਹਾਡੇ ਅਗਾੜੀ ਰੂਬਰੂ ਕੀਤਾ ਸੀ ਜਗਦੀਸ਼ ਦਰਬਾਰ ਦੇ ਵਿੱਚ। ਕਿਸ ਤਰ੍ਹਾਂ ਇੱਕ ਫੋਟੋ ਮਹਾਰਾਜ ਸ਼ੇਰ ਸਿੰਘ ਦੀ ਪੂਰੀ ਲੱਗਦੀ ਸੀ। ਫਿਰ 18 ਹਾੜ 1970 ਈਸਵੀ ਨੂੰ ਵੀ ਤੁਹਾਨੂੰ ਸ਼ਾਦੀਆਂ ਦੇ ਸਮੇਂ ਜਿਹੜੀ ਇੱਕ ਸ਼ਬਦ ਫੋਟੋ ਦੀ ਚਿਰ ਦਿਖਾਈ ਗਈ ਸੀ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਨੇ 1970 ਤੋਂ ਬਾਅਦ 27 ਚੇਤ 1976 ਤੱਕ ਸਿੰਘਾਸਨ 'ਤੇ ਕੋਈ ਸਰੂਪ ਨਹੀਂ ਲਾਇਆ, ਨਾ ਇੱਥੇ, ਨਾ ਦਿੱਲੀ, ਨਾ ਭਲਾਈਪੁਰ। ਇਹ ਮਹਾਰਾਜ ਦਾ ਆਖਰੀ ਮਰਜ਼ਾਦਾ ਸੀ। ਔਰ ਉੱਦਣ ਹੀ ਸੱਚੇ ਪਾਤਸ਼ਾਹ ਨੇ 1970 ਤੋਂ ਬਾਅਦ ਹਰ ਘਰ ਦੇ ਵਿੱਚ ਅਰਥ ਕਰਨੇ ਜੈਕਾਰੇ ਦੇ ਸ਼ੁਰੂ ਕਰ ਦਿੱਤੇ। ਇਹ ਮਰਜ਼ਾਦਾ ਕਰਨ ਤੇ ਮਹਾਰਾਜ ਜੀ ਕਿਹਾ ਸੀ ਕਿ ਕੋਈ ਸਿੰਘਾਸਨ ਕਦੀ ਵਿਹਲਾ ਨਹੀਂ ਰਹੇਗਾ, ਸਿੰਘਾਸਨ ਕਦੀ ਨਾ ਰਹੇ ਵਿਹਲਾ। ਯਾਨੀ ਕਿ ਜਿਸ ਤਰ੍ਹਾਂ ਸਾਡੀ ਆਤਮਾ ਦੇ ਉੱਤੇ ਜੋਤ ਦਾ ਪ੍ਰਕਾਸ਼ ਜਿਹੜਾ ਟਿਕਦਾ ਹੈ ਭਗਤ ਦੀ ਦੇਹ, ਇੱਥੇ ਭਗਵਾਨ ਨੇ ਸਿੰਘਾਸਨ 'ਤੇ 24 ਘੰਟੇ ਬਿਰਾਜਮਾਨ ਹੋਣ ਦੀ ਗੱਲ ਕੀਤੀ। ਔਰ ਇਸ ਕਰਕੇ ਹਰ ਸੰਗਤ ਨੂੰ ਜਦੋਂ 70 ਤੋਂ 76 ਤੱਕ ਆਉਂਦੇ ਸਨ ਤੇ ਮਹਾਰਾਜ ਜੀ ਰਸਤੇ 'ਚ ਮਿਲਦੇ ਸੀ ਤੇ ਇਸ਼ਾਰਾ ਕਰਦੇ ਕਿ ਸਿੱਧੇ ਹਰਭਗਤ ਦਵਾਰ ਜਾਓ ਜੀ। ਇਸ ਕਰਕੇ ਅਕਾਲ ਪੁਰਖ ਦੀ ਆਖਰੀ ਮਰਜ਼ਾਦਾ ਜੋ ਸੰਸਾਰ ਨੂੰ ਦਿੱਤੀ ਗਈ, ਉਹ ਇਹ ਸੀ। ਇਸ ਦੀ ਇੱਕ ਇਹ ਵੀ ਪ੍ਰੂਫ ਹੈ ਕਿ ਇਸ ਵੇਲੇ ਇਹਦੇ ਵਿੱਚ ਵੀ ਮਹਾਰਾਜ ਦਾ ਤਾਜ ਪਤਾ ਕਿ 26 ਪੋਹ 17 ਹਾੜ 'ਤੇ ਹੀ ਲੱਗਦਾ ਸੀ। ਆਹ ਬਾਹਰ ਦਾ ਹੈਗਾ, ਪਿੱਲਰ ਦਿਸ ਰਹੇ ਨੇ ਤੇ ਮੀਨਾਰ ਦੇ ਨਾਲੇ। ਇੱਥੇ ਮਹਾਰਾਜ ਜੀ ਉੱਤੇ ਵਿਹਾਰ ਕਰਕੇ ਮੁੜ ਕੇ ਹੇਠਾਂ ਬੈਠ ਗਏ ਔਰ ਹੇਠਾਂ ਵੀ ਉਸ ਨੇ ਆ ਕੇ ਬਾਣੀ ਸ਼ੁਰੂ ਕਰ ਦਿੱਤੀ ਗਈ ਔਰ ਸਿੰਘਾਸਨ 'ਤੇ ਕੋਈ ਸਰੂਪ ਨਹੀਂ ਸੀ। ਹੁਣ ਜਦੋਂ ਮਹਾਰਾਜ ਦਾ ਸਰੀਰ ਦਾ ਓਹਲਾ ਹੋ ਗਿਆ ਤੇ ਸੰਗਤ ਦੇ ਵਿੱਚ ਇਹ ਤੇ ਸਭ ਨੂੰ ਪਤਾ ਸੀ ਕਿ ਮਹਾਰਾਜ ਜੀ ਕਿਸੇ ਨੂੰ ਗੱਦੀ ਦਾ, ਉਹਨੇ ਕਿਹਾ, ਵਾਰਸ ਨਹੀਂ ਹੋਵੇਗਾ। ਬਾਣੀ 'ਚ ਵੀ ਲਿਖ ਦਿੱਤਾ, ਸਾਹਮਣੇ ਆ ਗਿਆ। ਫਿਰ 26 ਪੋਹ 1977 ਈਸਵੀ ਨੂੰ ਪਹਿਲਾ ਜਿਹੜਾ 8 ਮਹੀਨੇ ਸੰਗਤ ਇਸ ਗੱਲ ਤੇ ਫੈਸਲਾ ਕਰਦੀ ਰਹੀ ਕਿ ਹੁਣ ਕੀ ਕਰਨਾ ਹੈ। ਤੇ ਵਿਹਾਰ ਉਹ ਪਿਛਲਾ ਚੱਲਦਾ ਰਿਹਾ। 17 ਹਾੜ ਦਾ ਵੀ ਤੁਹਾਨੂੰ ਦਿਖਾ ਦਿੱਤਾ ਸੀਗਾ ਕਿ ਇਹੋ ਹੀ ਮਰਜ਼ਾਦਾ ਮਹਾਰਾਜ ਜੀ ਨੇ ਦੇ ਅਨੁਸਾਰ ਹੀ ਹਰਭਗਤ ਦਵਾਰ ਦੇ ਵਿੱਚ ਬਿਨਾਂ ਸਰੂਪ ਰੱਖੇ ਜਿਹੜੀ 17 ਹਾੜ ਮਨਾਇਆ ਗਿਆ ਸੀਗਾ 1976 ਦਾ। ਤੇ 1977 ਨੂੰ ਫਿਰ ਜਦੋਂ ਉਹਨਾਂ ਦੇ ਮਨ ਦੇ ਵਿੱਚ ਇੱਕ ਅਕਲ ਬੁੱਧੀ ਦੇ ਨਾਲ ਜਿਹੜਾ ਸਾਰੀ ਹਰ ਸੰਗਤ ਨੇ ਫੈਸਲਾ ਕੀਤਾ ਸੀ, ਇਹ 'ਚ ਕੋਈ ਵੀ ਉਦੋਂ ਵੈਰ ਨਹੀਂ ਸੀ ਕਿਸੇ ਨਾਲ, ਨਾ ਕੋਈ ਕਿਸੇ ਦੀ ਸ਼ਰਾਰਤ ਸੀ, ਸਭ ਨੂੰ ਦੇਹ ਦੇ ਨਾਲ, ਸਰੀਰ ਨਾਲ ਨੇਹ ਸੀਗਾ। ਇਸ ਕਰਕੇ ਉਹ ਸਮਝਦੇ ਕਿ ਮਹਾਰਾਜ ਦੇ ਸਰੀਰ ਦੇ ਓਹਲਾ ਕਰਨ ਤੋਂ ਬਾਅਦ ਹੁਣ ਆਪਾਂ ਕੀ ਕਰਨਾ ਹੈ। ਤੋ ਇਹਦੇ ਵਿੱਚ ਸਾਰੇ ਲਿਖਾਰੀ, ਦਰਬਾਰੀ, ਪੰਜ ਪਿਆਰੇ ਔਰ ਇਸੇ ਪਿਆਰੇ ਵੀ ਤੇ ਲਾਂਗਰੀ ਔਰ ਜਿੰਨੇ ਮੁਖੀ ਸਨ, ਜਿਸ ਤਰ੍ਹਾਂ ਕਿ ਆਣ ਕੇ ਜਮਾਂਦਾਰ ਕਿਸ਼ਨ ਸਿੰਘ ਜੀ, ਟਹਿਲ ਸਿੰਘ ਜੀ ਔਰ ਦਲੀਪ ਸਿੰਘ ਜੀ, ਇਸੇ ਤਰ੍ਹਾਂ ਹੀ ਸ਼ਿਵ ਸਿੰਘ ਜੀ ਔਰ ਕੀ ਉਹਦਾ ਨਾਂ ਹੈ, ਤੇਜ ਭਾਨ ਜੀ, ਚੇਲਾ ਸਿੰਘ ਜੀ ਔਰ ਜਿਹੜੇ ਡਾਇਰੈਕਟਰ ਸਾਹਿਬ ਦੀਦਾਰ ਸਿੰਘ ਜੀ ਜੱਟਾ, ਇਸੇ ਤਰ੍ਹਾਂ ਰਾਜ ਜੀ, ਸਰਮੈਲ ਜੀ, ਸਰਮੈਲ ਸਿੰਘ ਜੀ, ਇਸੇ ਤਰ੍ਹਾਂ ਹੀ ਨਿਰੰਜਣ ਸਿੰਘ ਜੀ ਚੰਬਲ ਔਰ ਗੁਰਬਚਨ ਸਿੰਘ ਜੀ ਉਸਮਾ, ਗੁਮਾਨਪੁਰਾ ਸਾਹਿਬ, ਇਹ ਸਾਰੇ ਤੁਹਾਡੇ ਮਾਲਵੇ ਦੇ ਵੀ, ਇਹ ਸਾਰੇ ਜਿਹਦੇ ਅੱਜ ਜਿਹੜੇ ਬੱਚੇ ਇਹਨਾਂ ਦੇ ਪਿਤਾ ਤੇ ਦਾਦਾ ਸਭ ਸ਼ਾਮਲ ਹੋ ਕੇ ਇਹ ਫੈਸਲਾ ਕੀਤਾ, ਜਿਹੜਾ ਕਿ ਮਹਾਰਾਜ ਜੀ ਦੀ ਕੀਤੀ ਹੋਈ ਮਰਯਾਦਾ ਜਿਹੜੀ 70 ਤੋਂ ਚਾਲੂ ਕੀਤੀ ਸੀ ਕਿ ਫੋਟੋ ਨਹੀਂ ਸੀ ਉਹਨਾਂ ਰੱਖੀ, ਕਿਹਾ ਸੀ ਕਿ ਸਿੰਘਾਸਨ ਕਦੀ ਵਿਹਲਾ ਨਹੀਂ ਹੋਏਗਾ। ਇਸ ਦੇ ਜਿਹੜਾ ਇਹ ਆਣ ਕੇ ਵੀ ਦੇਹ ਦੇ ਵਿਚਾਰ ਤੇ ਆਉਣ ਦੇ ਕਾਰਨ ਇਹ ਪਹਿਲਾ ਸਰੂਪ ਰੱਖਿਆ ਇੱਕ ਫਰੇਮ ਦੇ ਵਿੱਚ, ਜੋ 26 ਪੋਹ 1977 ਨੂੰ ਇਹ ਮਰਯਾਦਾ ਰੱਖੀ ਗਈ। ਲੇਕਿਨ ਅਗਾਂਹ ਇਸ ਸਰੂਪ ਦੀ ਬਜਾਏ ਫਿਰ ਆ ਕੇ 79 ਆਇਆ। 1979 ਦਾ 26 ਪੋਹ ਜਿਹੜਾ ਹੈ ਉਹ ਇੱਥੇ ਮਨਾਇਆ ਗਿਆ ਮਹਾਰਾਜ ਜੀ ਦਾ। ਆਹ ਤੁਸੀਂ ਵੇਖ ਰਹੇ ਜੋ, ਸਾਰਿਆਂ ਨੂੰ ਹੀ ਤੁਸੀਂ ਪਛਾਣਦੇ ਜੋ। ਔਰ ਆਹ ਤੁਸੀਂ ਦੇਖ ਰਹੇ ਜੋ, ਆਹ ਵੇ ਫੋਟੋ ਸਰੂਪ ਦੋ ਰੱਖੇ ਆ, ਆਹ ਮਹਾਰਾਜ ਦੀ ਤੇ ਆਹ ਸਰੂਪ ਹੈ। ਮਹਾਰਾਜ ਸ਼ੇਰ ਸਿੰਘ, ਮਹਾਰਾਜ ਪੂਰਨ ਸਿੰਘ ਜੀ ਦਾ ਸਰੂਪ ਜਿਹੜਾ ਹੈ ਉਹ ਉਸ ਵੇਲੇ ਇਹਨਾਂ ਨੇ ਜਿਹੜਾ 79 ਦਾ 26 ਪੋਹ ਹਰਭਗਤ ਦਵਾਰ ਦੇ ਅੰਦਰ ਮਨਾਇਆ ਗਿਆ ਔਰ ਇਹ ਸਰੂਪ ਜਿਹੜਾ ਇਹਨਾਂ ਲਾ ਲਿਆ, ਹਰ ਸੰਗਤ ਨੇ ਜੋ ਫੈਸਲਾ ਕਰਕੇ ਇਹ ਸਰੂਪ ਫਿਰ ਲਾਇਆ। ਇਹ ਦੋਵੇਂ ਸਰੂਪ ਜਿਹੜੇ ਆ ਸਾਈਡ ਤੇ ਆ, ਲੇਕਿਨ ਇਹ ਸਰੂਪ ਹੈ ਤੇ ਚੌਰ ਵੀ ਤੁਹਾਨੂੰ ਦਿਸ ਰਹੇ ਨੇ ਔਰ ਇਹਦੇ ਵਿੱਚ ਇਹ ਸਰੂਪ ਜਿਹੜਾ ਹੈ ਇਹ ਤੁਹਾਨੂੰ ਲੱਗਾ ਦਿਖਾਈ ਦੇ ਰਿਹਾ ਹੈ। ਔਰ ਤੁਸੀਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਜਾਣਦੇ ਜੋ, ਇਹ ਕੌਣ ਨੇ? ਵੀਰ ਸਰਜੀਤ ਸਿੰਘ ਜੀ। ਔਰ ਆਹ ਸੰਗਤ ਜਿਹੜੀ ਆਣ ਕੇ ਉਸ ਵੇਲੇ ਜਿਹੜੀ ਆ ਚੌਰ ਕਰ ਰਹੀ ਸੀ 1979 ਦੇ ਵਿੱਚ, 26 ਪੋਹ ਦੇ ਵਿੱਚ। ਇਹ ਸਾਰਾ ਕੁਝ ਦੇਖ ਰਹੇ ਜੋ ਤੁਸੀਂ, ਸਾਰਾ ਵਿਹਾਰ ਜਿਹੜਾ ਹੈ ਇਹ ਅੰਦਰ ਦਾ ਹੈ। ਹਰਭਗਤ ਦਵਾਰ ਦੇ ਵਿੱਚ ਪਹਿਲੀ ਵਾਰ, ਪਹਿਲਾਂ ਨਹੀਂ ਸੀ ਹੈਗਾ, ਪਹਿਲਾਂ ਬਾਹਰ ਲੱਗਾ ਸੀ 26 ਪੋਹ ਨੂੰ, ਇਹ ਪਹਿਲੀ ਵਾਰ 1979 ਦੇ ਅੰਦਰ ਇਹ ਸੰਗਤ ਨੇ ਹਰਭਗਤ ਦਵਾਰ ਦੇ ਵਿੱਚ ਵੀ ਇਹ ਸਰੂਪ ਲਾ ਕੇ ਵਿਹਾਰ ਕੀਤਾ, ਵਿਹਾਰ ਕੀਤਾ। ਇਹ ਸੰਗਤ ਦਾ ਫੈਸਲਾ ਸੀ। ਹਾਂ, ਸਾਰਿਆਂ ਦਾ ਸਾਂਝਾ, ਸਾਰੇ ਹੀ ਲਿਖਾਰੀ, ਦਰਬਾਰੀ, ਸਭ ਜਿੰਨੇ ਸੀ ਉਹ ਸਾਰੇ ਹਾਜ਼ਰ ਸਨ ਤੇ ਔਰ ਅੱਜ ਦੇ ਬੱਚਿਆਂ ਦੇ ਮਾਂ ਬਾਪ, ਜਿਹੜੇ ਦਾਦੇ ਤੇ ਪਿਤਾ, ਉਹ ਵੀ ਹਾਜ਼ਰ ਸਨ। ਹੁਣ ਆਹ ਜਿਹੜਾ 26 ਪੋਹ ਆ, ਇਹ 1980 ਦਾ ਜੀ। 1980 ਦੇ 26 ਪੋਹ ਦੇ ਵਿੱਚ ਇਹ ਤੁਸੀਂ ਸਰੂਪ ਦੇਖ ਰਹੇ ਹੋ, ਇਹ ਬਾਹਰ ਆ ਮਨਾਰ ਦੇ ਵਿੱਚ, ਇਹ ਹਰਭਗਤ ਦਵਾਰ 'ਚ ਨਹੀਂ, ਪਹਿਲਾਂ ਉਹ ਹਰਭਗਤ ਦਵਾਰ ਸੀ। ਇਹ ਮਨਾਰ ਦੇ ਕੰਧਾਂ ਤੁਸੀਂ ਦੇਖ ਰਹੇ ਜੋ। ਔਰ ਇਹ ਜਿਹੜਾ ਕੀਤਾ ਗਿਆ, ਆਹ ਸੰਗਤ ਦੇ ਸਿੱਖ ਪੁਰਾਣੇ, ਜਿਨ੍ਹਾਂ ਨੂੰ ਪਛਾਣ ਹੋਏਗੀ ਤੁਹਾਨੂੰ। ਔਰ ਇਹ ਜਿਹੜੀਆਂ ਇਹ ਸਿੱਖ ਨੇ, ਆਹ ਸਾਰੇ ਪੁਰਾਣੇ, ਇਹ ਚੌਰ ਕਰ ਰਹੇ ਨੇ ਮਹਾਰਾਜ ਦੇ। ਇੱਧਰੋਂ ਵੀ ਜਿਹੜੀ ਇੱਕ ਸਾਈਡ ਦੇ ਵਿੱਚ ਚੌਰ ਹੋ ਰਹੀ ਹੈ। ਔਰ ਇਹ ਸਾਰਾ ਸਿੰਘਾਸਨ ਜਿਹੜਾ ਹੈ, ਇਹ ਕਿੱਥੋਂ ਦਾ ਹੈ? ਮਨਾਰ ਦੇ ਲਾਗੇ। ਇਹ 26 ਪੋਹ 1980 ਦਾ। ਫਿਰ ਸੰਗਤ ਨੇ ਇੱਕ ਸਾਂਝਾ, ਪਹਿਲਾਂ ਇੱਕ ਕਮਰਾ ਬਣਿਆ ਹੁੰਦਾ ਸੀਗਾ, ਜਿਹਦੇ ਉੱਤੇ ਵੀਰੋਵਾਲ ਦੇ ਵਿੱਚ ਇਹ ਕਮਰਾ ਬਣਿਆ ਹੁੰਦਾ ਸੀ, ਉਹਦੇ 'ਚ ਬਾਲੇ ਹੁੰਦੇ ਸੀ। ਉਹਦੇ ਅਗਾੜੀ ਫਿਰ ਇਹਨਾਂ ਸਾਰੀ ਹਰ ਸੰਗਤ ਨੇ ਸਾਰੇ ਫੈਸਲੇ ਦੇ ਮੁਤਾਬਕ ਇਹ ਇੱਕ ਜਿਹੜਾ ਵੀਰੋਵਾਲ 'ਚ ਕੀਤਾ ਗਿਆ। ਆਹ ਬੈਨਰ ਦੇਖ ਰਹੇ ਹੋ, ਇਹ ਪੁਰਾਤਨ ਬੈਨਰ ਹੈ 1982 ਦਾ। ਇਹਦੇ ਵਿੱਚ ਸੋ ਕਾਰਜ ਕਰਨਾ, ਸਤਿਗੁਰ ਧਰਨਾ, ਇਹ ਕਿਹੜਾ ਹੈ ਜਗ੍ਹਾ ਹੈ? ਵੀਰੋਵਾਲ। ਔਰ ਇਹਦੇ ਉੱਤੇ ਸਰੂਪ ਕਿਹੜੇ ਸੀਗੇ? ਉਸ ਦੇ ਇਤਿਹਾਸ ਦੱਸਦਾ ਹੈ ਕਿ ਇਹ ਮਹਾਰਾਜ ਜੀ ਦਾ ਸਰੂਪ ਤੇ ਇਹ ਸ਼ਬਦ ਫੋਟੋ ਤੇ ਇਹ ਤੁਸੀਂ ਦੇਖਦੇ ਹੋ, ਇਹ ਫੋਟੋ ਚੰਗੀ ਤਰ੍ਹਾਂ ਜਾਣਦੇ ਤੁਸੀਂ, ਮਹਾਰਾਜ ਜੀ ਦੀ ਵੇਖੀ ਹੈ ਸਭ ਨੇ। ਇਹ ਵੀ ਚੰਗੀ ਤਰ੍ਹਾਂ ਜਾਣਦੇ ਆ ਸ਼ਬਦ ਫੋਟੋ। ਇਹ ਸਰੂਪ ਜਿਹੜਾ ਧਿਆਨ ਨਾਲ ਦੇਖਿਓ, ਜਿਹੜੀ ਮਹਾਰਾਜ ਨੇ ਇੱਕ ਉਂਗਲੀ ਮਸਤਕ ਨਾਲ ਔਰ ਇੱਕ ਉਂਗਲੀ ਜਿਹੜੀ ਹੈ ਉੱਪਰ ਨੂੰ ਕੀਤੀ ਹੋਈ, ਇਹ ਤਿੰਨ ਸਰੂਪ ਜਿਹੜੇ ਸੀਗੇ ਉਸ ਵੇਲੇ ਲੱਗੇ। ਔਰ ਵੀਰੋਵਾਲ ਦਾ 27 ਚੇਤ 1982 ਦਾ ਮਨਾਇਆ ਗਿਆ ਜੀ, ਔਰ ਇਹ ਸਾਰਾ ਕੰਮ ਕੀਤਾ ਗਿਆ। ਇਸ ਤੋਂ ਬਾਅਦ ਹਰ ਸੰਗਤ ਦੇ ਇਸ ਤਿੰਨ ਸਰੂਪ ਵਿੱਚੋਂ ਹਰ ਸੰਗਤ ਜਿਹੜੀ ਹੈ ਉਸ ਵੇਲੇ ਫਿਰ ਇਹ ਤਿੰਨ ਸਰੂਪ ਸੀ ਜਿਹੜੇ ਲੱਗੇ। ਇਹਦੇ ਵਿੱਚ ਤੁਸੀਂ ਵੇਖਿਆ ਕਿ ਇੱਕ ਸਰੂਪ ਜਿਹੜਾ ਇੱਧਰਲੇ ਸਾਈਡ ਦਾ ਤੇ ਆਹ ਦੋ ਇੱਧਰ ਦੇ, ਇਹ ਯਾਨੀ ਕਿ ਕਲਸੀ ਲੱਗਣੇ ਸ਼ੁਰੂ ਹੋਏ ਔਰ ਇੱਧਰ ਦਾ ਜਿਹੜਾ ਜੇਠੂਵਾਲ ਲੱਗਣਾ ਸ਼ੁਰੂ ਹੋ ਗਿਆ। ਔਰ ਆਪਣੇ ਵੀਰ ਦਰਸ਼ਨ ਸਿੰਘ ਜੀ, ਜਿਨ੍ਹਾਂ ਨੇ 1975 'ਚ ਸੱਚੇ ਪਾਤਸ਼ਾਹ ਨੂੰ ਕਿਹਾ ਸੀ ਕਿ ਲੋਕੀ ਸਾਨੂੰ ਕਹਿੰਦੇ ਖਾਲੀ ਮੰਜੇ ਨੂੰ ਮੱਥਾ ਟੇਕਦੇ, ਮਹਾਰਾਜ ਨੇ ਕੋਈ ਸਰੂਪ ਨਹੀਂ ਸੀ ਉਹਨਾਂ ਨੂੰ ਦਿੱਤਾ ਰੱਖਣ ਲਈ। ਮਹਾਰਾਜ ਜੀ ਨੇ ਜੋ ਆਪਣੀ ਮਰਯਾਦਾ ਚਾਲੂ ਕੀਤੀ ਸੀ, ਉਸ ਤੋਂ ਬਾਅਦ ਕੋਈ ਸਰੂਪ ਨਹੀਂ ਉਹਨਾਂ ਦਿੱਤਾ। ਉਹਨਾਂ ਨੇ ਬਲਕਿ 17 ਨੰਬਰ ਗ੍ਰੰਥ ਦਿੱਤਾ ਔਰ ਪ੍ਰਕਾਸ਼ ਘਰ ਨੂੰ ਨਹੀਂ ਆਖਿਆ ਸੀ ਉੱਥੇ ਰੱਖ ਦਿਓ ਔਰ ਜਦੋਂ ਅਸੀਂ ਆਉਣਾ ਹੋਇਆ ਤੇ ਇਹਨੂੰ ਚੁੱਕ ਦਿਓ। ਯਾਨੀ ਕਿ ਮਹਾਰਾਜ ਜੀ ਹੇਠਾਂ ਸੀਗਾ ਕਮਰਾ, ਉੱਥੇ ਸੌਂਦੇ ਹੁੰਦੇ ਸੀਗੇ, ਲੇਕਿਨ ਉਹਨਾਂ ਕਿਹਾ ਵੀ ਜਦੋਂ ਆਉਂਦੇ ਤੇ ਇਹਨੂੰ ਚੁੱਕ ਦਿਓ। ਤੇ ਉੱਤੇ ਵਿਹਾਰ ਹੀ ਹੁੰਦਾ ਸੀ, ਜਿੱਦਾਂ ਜੇਠੂਵਾਲ ਦੇ ਵਿੱਚ ਥੱਲੇ ਵਿਹਾਰ ਹੀ ਹੁੰਦਾ ਸੀ। ਮਹਾਰਾਜ ਜੀ ਜਦੋਂ ਪਹਿਲਾਂ 27 ਚੇਤ 1976 ਤੱਕ ਜਦੋਂ ਸਰੂਪ ਨਹੀਂ ਸੀ ਹੁੰਦਾ, ਔਰ ਮਹਾਰਾਜ ਜੀ ਇਹ ਰਸਤੇ 'ਚ ਕਹਿੰਦੇ ਹੁੰਦੇ, "ਸਿੱਧਾ ਹਰਭਗਤ ਦੁਆਰ ਜਾਓ", ਹਰ ਸੰਗਤ ਨੂੰ ਕਿਹਾ ਜਾਂਦਾ ਸੀ। ਇਹਦਾ ਨਤੀਜਾ ਕੀ ਨਿਕਲਿਆ ਕਿ ਆਹ ਫਿਰ ਤੇ ਅਸੀਂ ਤਿੰਨ ਹਿੱਸਿਆਂ ਵਿੱਚ ਸਾਡੀ ਮਰਯਾਦਾ ਹੋ ਗਈ। ਪਹਿਲੀ ਮਰਯਾਦਾ ਜੇਠੂਵਾਲ ਸਾਹਿਬ ਦੀ ਹੈ, ਜਿਹੜਾ ਅੱਜ ਵੀ ਹੈ ਹਰਭਗਤ ਦੁਆਰ ਜੇਠੂਵਾਲ। ਔਰ ਉਸ ਤੋਂ ਬਾਅਦ ਸਾਡੀ ਜਿਹੜੀ ਦੂਸਰੀ ਮਰਯਾਦਾ ਇਹ ਦਿੱਲੀ ਦੀ ਆ। ਤੁਹਾਨੂੰ ਪਤਾ ਹੀ ਆ, ਦੇਖਦੇ ਜੋ ਅੱਜ ਦੀ ਮਰਯਾਦਾ। ਇਹ ਫਿਰ ਮੁਕੱਦਮੇ ਚੱਲੇ, ਖੇਲ ਚੱਲਿਆ ਇੱਕ ਦੂਸਰੇ ਨਾਲ, ਇਹ ਜਿਹੜਾ ਸਾਡੇ ਵੱਡੀਆਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਤਬਦੀਲ ਹੋ ਗਏ। ਇਹ ਮਰਯਾਦਾ ਜੋ ਅਸੀਂ ਪਾਤਸ਼ਾਹ ਜੀ ਦੀ ਮਰਯਾਦਾ ਨੂੰ ਜਦੋਂ ਬਦਲ ਦਿੱਤਾ ਤੇ ਅਸੀਂ ਇਹ ਸਾਡੇ ਦਰਬਾਰਾਂ ਦੇ ਵਿੱਚ ਇਹ ਚੀਜ਼ਾਂ ਆ ਗਈਆਂ। ਇਹ ਗੱਲ ਯਾਦ ਰੱਖਣ ਦੀ ਲੋੜ ਹੈ ਕਿ ਮਹਾਰਾਜ ਜੀ ਨੇ ਜੋ ਆਖਿਆ ਸੀਗਾ ਕਿ ਅਰਥ ਕੀਤੇ ਸੀਗੇ ਜਿਹੜੇ, ਇਹ ਤੋਂ ਬਾਅਦ ਘਰਾਂ ਦੇ ਅਰਥ, ਔਰ ਇਸੇ ਤਰ੍ਹਾਂ ਹੀ ਗਿਆਨੀ ਜੀ ਦੀ ਜੋ ਟੇਪ ਸੁਣਦੇ ਨੇ, ਜੈਕਾਰੇ ਦੇ ਅਰਥ ਕਰਦੇ ਸਨ, ਤੇ ਉਹਨਾਂ ਨੇ ਇੱਕ ਬਰਾਬਰ ਕੀਤਾ ਹੋਇਆ ਸੀ। ਜਿਸ ਤਰ੍ਹਾਂ ਆਪਣੀ ਆਤਮਾ ਤੇ ਕੋਈ ਸਿੰਘਾਸਨ ਨਹੀਂ, ਜੋਤ ਦਾ ਖੇਲ ਚੱਲਦਾ ਹੈ, ਇਸੇ ਤਰ੍ਹਾਂ ਹੀ ਇਹਦੇ ਵਿੱਚ ਕੋਈ ਵੀ ਸਰੂਪ ਨਹੀਂ ਸੀ ਰੱਖਿਆ। ਔਰ ਜਿਹੜਾ ਨਿਰਗੁਣ ਜੋਤ ਅਕਾਲ ਪੁਰਖ ਦਾ ਇਸ਼ਟ ਸੰਸਾਰ ਦੇ ਵਿੱਚ ਪ੍ਰਸਿੱਧ ਹੋ ਚੁੱਕਾ ਸੀ, ਸਤਿਗੁਰ ਕੇਵਲ ਸ਼ਬਦ ਨੂੰ ਕੀਤਾ ਜਾ ਸੀ। ਅਸੀਂ ਫਿਰ ਇਸ ਚੀਜ਼ ਨੂੰ ਰੱਦ ਕੇ ਅਸੀਂ ਆਪਣੀ ਜਿਹੜੀ ਆਪਣੇ ਮਤ ਅਨੁਸਾਰ ਸਾਰਿਆਂ ਨੇ ਮਿਲ ਕੇ ਇਹ ਕਰ ਦਿੱਤਾ ਗਿਆ। ਔਰ ਇਹ ਤੋਂ ਬਾਅਦ ਜੋ ਸਾਰਾ ਇਹ ਵਾਰੀ ਵਾਰੀ ਚੱਲਦਾ ਰਿਹਾ ਤੇ ਫਿਰ ਇਹ ਤਿੰਨ ਮਰਜ਼ਾਦਾ ਹੋਂਦ 'ਚ ਆਈਆਂ। ਹੁਣ ਅਸੀਂ ਤੁਹਾਡੇ ਅਗਾੜੀ ਕੇਵਲ ਇਤਿਹਾਸ ਦੀ ਗੱਲ ਹੈ, ਸਾਨੂੰ ਕਿਸੇ ਦੇ ਕੀ ਫੈਸਲੇ ਨਾਲ ਕੋਈ ਸੰਬੰਧ ਨਹੀਂ, ਕੀ ਕੀਤਾ, ਇਹ ਬਣਦਾ ਹੀ ਨਹੀਂ ਇਤਿਹਾਸ ਦਿਖਾਉਣ ਲੱਗਿਆਂ। ਸਿਰਫ ਇੰਨਾ ਹੀ ਹੈ ਕਿ ਸੱਚੇ ਪਾਤਸ਼ਾਹ ਕੀ ਕੀਤਾ ਤੇ ਹਰ ਸੰਗਤ ਨੇ ਕੀ ਕੀਤਾ। ਇਹ ਚੀਜ਼ਾਂ ਜਿਹੜੀਆਂ ਇਤਿਹਾਸ ਜਾਣਾ ਜਿਹੜਾ ਸਾਰਿਆਂ ਦੇ ਬੱਚਿਆਂ ਦੇ, ਦੂਸਰਿਆਂ ਦੇ, ਪੂਰੀ ਦੁਨੀਆ ਦੇ ਵਿੱਚ ਜਿਹੜਾ ਇਹ ਇਤਿਹਾਸ ਹੈ ਉਹ ਕਾਇਮ ਹੈ। ਇਸ ਕਰਕੇ ਉਹ ਵੀ ਫੋਟੋਆਂ ਮੌਜੂਦ ਨੇ, ਜਦੋਂ ਸੰਗਤ ਜਿਹੜੀ ਬੈਠੇ, ਮੋਹਤਬਰ ਬੈਠੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਥੇ ਸੰਗਤਾਂ ਦੇ ਕੋਲ ਮੌਜੂਦ ਹਨ ਜੀ। ਸੋ ਇਸ ਕਰਕੇ ਸਾਡਾ ਜਾਣੂ ਕਰਾਉਣਾ ਸੀ ਕਿ ਪਾਤਸ਼ਾਹ ਜੀ ਨੇ ਜੋ ਕਿਹਾ ਵੀ ਇੱਕ ਆਤਮਾ ਇੱਕ ਪਰਮਾਤਮਾ, ਉਹ ਕਰਕੇ ਦਿਖਾਇਆ। ਉਹਨਾਂ ਨੇ ਸਿੰਘਾਸਨ ਦੇ ਉੱਤੇ ਤਿੰਨਾਂ ਥਾਵਾਂ ਤੋਂ ਰੱਖ ਕੇ ਕਰਕੇ ਦਿਖਾਇਆ ਵੀ ਜੋ ਨਜ਼ਰ ਵੀ ਆਉਂਦਾ ਹੈ ਕਿ ਜਿਹੜੀ ਗੱਲ ਹੈਗੀ ਹੈ, ਤਾਂ ਇਹ ਫਿਰ ਤਿੰਨ ਜਿਹੜੀਆਂ ਚੀਜ਼ਾਂ 'ਚ ਤਬਦੀਲੀ ਹੋ ਗਈ। ਸੋ ਸਾਰਿਆਂ ਨੂੰ ਇਹ ਜਿਹੜਾ ਜੋ ਇਤਿਹਾਸ ਸੀ ਉਹ ਤੁਹਾਡੇ ਅਗਾੜੀ ਰੱਖ ਦਿੱਤਾ ਗਿਆ।